ਅਤੇ ਹੁਣ ਖਬਰਾਂ ਵਿਸਥਾਰ ਨਾਲ। ਸੰਤ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਜਯੰਤੀ ਮਹੋਤਸਵ ਜਿੱਥੇ ਪੂਰੇ ਸੰਸਾਰ ਭਰ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਗਿਆ, ਉਥੇ ਹੀ ਅੰਮ੍ਰਿਤਸਰ ਦੇ ਕੇਂਦਰੀ ਗੁਰੂ ਰਵਿਦਾਸ ਮੰਦਿਰ ਹਾਲਗੇਟ ਵਿਖੇ ਇਹ ਸ਼ੁਭ ਦਿਹਾੜਾ ਮੰਦਿਰ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਝੰਡਾ ਚੜਾ ਕੇ ਅਤੇ ਕੇਕ ਕੱਟ ਕੇ ਸਾਰੀ ਸੰਗਤ ਨੂੰ ਇਸ ਪਾਵਨ ਦਿਹਾੜੇ ਦੀ ਵਧਾਈ ਦਿੱਤੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸੀਨੀਅਰ ਭਾਜਪਾ ਨੇਤਾ ਰਾਕੇਸ਼ ਗਿੱਲ, ਡਾਕਟਰ ਰਾਮ ਚਾਵਲਾ, ਪਰਮਜੀਤ ਬਤਰਾ, ਸਾਬਕਾ ਕੌਂਸਲਰ ਮੀਨੂ ਸਹਿਗਲ, ਕੌਂਸਲਰ ਐਡਵੋਕੇਟ ਗੌਰਵ ਗਿੱਲ ਅਤੇ ਸ਼ਕਤੀ ਕਲਿਆਣ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਗੁਰੂ ਰਵਿਦਾਸ ਮਹਾਰਾਜ ਦੇ ਜਯੰਤੀ ਉਤਸਵ ਦੀ ਵਧਾਈ ਦਿੱਤੀ। ਮੰਦਿਰ ਕਮੇਟੀ ਦੇ ਪ੍ਰਧਾਨ ਯੁੱਧਵੀਰ, ਚੇਅਰਮੈਨ ਲਖਪਤ ਰਾਏ, ਜੁਆਇੰਟ ਸਕੱਤਰ ਰਮੇਸ਼ ਸੋਨਾਲੀਆ ਨੇ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਵੇਦ ਪ੍ਰਕਾਸ਼, ਹਰੀਸ਼ ਕੁਮਾਰ, ਸੰਜੇ, ਵਿੱਕੀ, ਸਨੀ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਥਾਂ ਤੇ ਭੰਡਾਰੇ ਚੱਲਦੇ ਨੇ, ਸਮ ਪਾ ਧ ਪ ਮ ਧ ਮ ਧ ਮ ਧ। ਥਾਂ ਥਾਂ ਤੇ ਭੰਡਾਰੇ ਚੱਲਦੇ ਨੇ, ਗੁਰੂ ਪਾਲਣ ਹਾਰ ਗਰੀਬਾਂ ਦਾ। ਰਵਿਦਾਸ ਗੁਰੂ ਇਸ ਜੱਗ ਅੰਦਰ ਆਇਆ ਬਣ ਕੇ ਯਾਰ ਗਰੀਬਾਂ ਦਾ।
ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਕਮੇਟੀ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਪਰਿਵਾਰ, ਸਾਰੇ ਸ਼ਹਿਰ ਵਾਸੀ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਇਹੋ ਸਾਡੀ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਅਰਦਾਸ ਹੈ। ਸ੍ਰੀ ਗੁਰੂ ਰਵਿਦਾਸ ਜੀ ਸਾਡੇ ਮਹਾਨ ਗੁਰੂ ਸਨ, ਜਿਨ੍ਹਾਂ ਦੀ ਸਾਰੀ ਕੌਮ ਨੂੰ, ਸਾਰੇ ਲੋਕਾਂ ਨੂੰ ਮੈਂ ਸਮਝਦਾ ਬੜੀ ਵੱਡੀ ਦੇਣ ਹੈ। ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਤਰ੍ਹਾਂ ਹੀ ਰਲ ਮਿਲ ਕੇ ਆਪਸੀ ਭਾਈਚਾਰੇ ਪ੍ਰੇਮ ਨਾਲ ਆਪਣੇ ਗੁਰੂਆਂ ਦੇ ਫੰਕਸ਼ਨ ਮਨਾਈਏ। ਸੋ ਮੈਨੂੰ ਖੁਸ਼ੀ ਹੈ ਯੁੱਧਵੀਰ ਜੀ, ਤੁਸੀਂ ਤੇ ਤੁਹਾਡੀ ਸਾਰੀ ਟੀਮ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਉਹਨਾਂ ਦਾ ਜਨਮ ਦਿਹਾੜਾ ਹਰ ਸਾਲ ਹੀ ਤੁਸੀਂ ਇਸ ਪਵਿੱਤਰ ਸਥਾਨ ਤੇ ਮਨਾਉਂਦੇ ਹੋ।
ਸਾਡੇ ਪ੍ਰਧਾਨ ਯੁੱਧਵੀਰ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਅੱਜ ਦੇ ਸ਼ੁਭ ਦਿਨ ਤੇ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ ਬੜੀ ਵੱਡੀ ਤਾਦਾਦ 'ਚ। ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਜਿਹੜੀ ਵੀ ਅਸੀਂ ਮਨੋਕਾਮਨਾ ਲੈ ਕੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੈਠੇ ਹਾਂ, ਸਾਡੀ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਵੇ, ਸਾਰੇ ਪਰਿਵਾਰ ਤਰੱਕੀਆਂ ਕਰਨ।
ਅੱਜ ਆਪਾਂ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਵਸ ਤੇ ਅੱਜ ਆਪਾਂ ਨਤਮਸਤਕ ਹੋਣ ਆਏ ਹਾਂ ਔਰ ਯੁੱਧਵੀਰ ਜੀ ਜੋ ਇੱਥੋਂ ਦੇ ਮੁੱਖ ਪ੍ਰਬੰਧਕ ਨੇ, ਆਸ਼ੀਰਵਾਦ ਮੰਗਦੇ ਆ ਕਿ ਆਪਾਂ ਸਾਰਾ ਸਮਾਜ ਜੋ ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਹੈ, ਉੱਤੇ ਆਪਾਂ ਵੀ ਉਹਨੂੰ ਗ੍ਰਹਿਣ ਕਰ ਸਕੀਏ ਔਰ ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਆਪਾਂ ਲੋਕਾਂ ਤੱਕ ਵੀ ਪਹੁੰਚਾਈਏ। ਸਾਰੇ ਸਮਾਜ, ਸਾਰੀ ਸ੍ਰਿਸ਼ਟੀ ਆਪਾਂ ਇੱਕ ਤਰ੍ਹਾਂ ਦੀ ਇੱਕ ਜੁੱਟ ਹੋ ਕੇ ਆਪਾਂ ਆਪਣੇ ਸਮਾਜ ਦਾ ਇੱਕ ਚੰਗਾ ਅ, ਸਮਾਜ ਦੀ ਆਪਾਂ ਯਤਨ ਕਰੀਏ।
ਅੱਜ ਅਸੀਂ ਸੰਤ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਇੱਥੇ ਹਾਲਗੇਟ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਯੁੱਧਵੀਰ ਜੀ ਯੁੱਧਵੀਰ ਜੀ ਆ, ਉਹਨਾਂ ਦੇ ਕੋਲ ਉਹਨਾਂ ਨੇ ਸਾਨੂੰ ਨਤਮਸਤਕ ਹੋਣ ਵਾਸਤੇ ਨਿਯੋਤਾ ਦਿੱਤਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਆਹ ਸਾਰੀ ਟੀਮ ਦੇ ਨਾਲ ਇੱਥੇ ਨਤਮਸਤਕ ਹੋਣ ਆਏ ਨੇ ਔਰ ਯੁੱਧਵੀਰ ਜੀ ਦਾ ਖਾਸ ਕਰਕੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮੱਥਾ ਟੇਕਣ ਵਾਸਤੇ ਬੁਲਾਵਾ ਦਿੱਤਾ।
ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਉੱਤੇ ਅੱਜ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਅੱਜ ਅਸੀਂ ਕੇਂਦਰੀ ਮੰਦਿਰ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ ਨਤਮਸਤਕ ਹੋਣ ਆਏ ਹਾਂ ਔਰ ਇੱਥੋਂ ਦੇ ਪ੍ਰਧਾਨ ਯੁੱਧਵੀਰ ਜੀ ਨੇ ਸਾਡਾ ਇੱਥੇ ਜਿਹੜਾ ਹੈਗਾ ਨੂੰ ਮੱਥਾ ਵੀ ਟਿਕਾਇਆ ਔਰ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ ਆਪਣੀ ਸਾਰੀ ਟੀਮ ਨੂੰ ਇੱਥੇ ਨਾਲ ਲੈ ਕੇ ਆਏ ਨੇ।
ਕੱਲ ਗੁਰੂ ਮਹਾਰਾਜ ਦੀ ਸਵਾਰੀ ਨਿਕਲੀ ਸੀ, ਸ਼ਹਿਰ ਦੇ ਵੱਖ-ਵੱਖ ਭਾਗਾਂ ਤੋਂ ਹੁੰਦੇ ਹੋਏ ਕੇਂਦਰੀ ਸੁਖਰਾਮ ਮੰਦਰ ਸਮਾਪਤ ਹੋਈ। ਕੱਲ ਦਾ ਦਿਨ ਜਿਹੜਾ ਸੀ, ਆਪਾਂ ਪ੍ਰਸ਼ਾਸਨ ਤੋਂ ਬਹੁਤ ਖੁਸ਼ ਹੈਗੇ ਆ। ਪੁਲਿਸ ਨੇ ਸਾਡਾ ਬੜਾ ਸਾਥ ਦਿੱਤਾ। ਟ੍ਰੈਫਿਕ ਦੀ ਸਮੱਸਿਆ ਸਾਨੂੰ ਕੱਲ ਕੋਈ ਨਹੀਂ ਹੋਈ, ਨਾਲ ਸਿਕਿਉਰਿਟੀ ਪੂਰੀ ਮਿਲੀ ਸਾਨੂੰ ਪ੍ਰਸ਼ਾਸਨ ਵੱਲੋਂ। ਮੈਂ ਕਮਿਸ਼ਨਰ ਸਾਹਿਬ ਦਾ ਦਿਲੋਂ ਧੰਨਵਾਦ ਹਾਂ ਜੋ ਉਹਨਾਂ ਨੇ ਸਾਨੂੰ ਜਿਹੜੀ ਆਪਾਂ ਐਪਲੀਕੇਸ਼ਨ ਦਿੱਤੀ ਸੀ, ਉਹਦੇ ਤੇ ਗੌਰ ਕਰਕੇ ਤੇ ਜਦੋਂ ਸਵਾਰੀ ਜਾ ਰਹੀ ਸੀ, ਟ੍ਰੈਫਿਕ ਬਿਲਕੁਲ ਨਹੀਂ ਸੜਕਾਂ ਤੇ ਮਿਲਿਆ ਸਾਨੂੰ। ਇਹ ਚੀਜ਼ ਤੋਂ ਸਾਡਾ ਸਮਾਜ ਬਹੁਤ ਖੁਸ਼ ਹੈਗਾ। ਤੇ ਜਿਹੜਾ ਅੱਜ ਪ੍ਰੋਗਰਾਮ ਚੱਲਦਾ ਪਿਆ, ਸਵੇਰੇ ਆਪਾਂ ਪ੍ਰਭਾਤ ਫੇਰੀ ਨਿਕਲੀ ਹੈ ਕੇਂਦਰੀ ਮੰਦਿਰ ਤੋਂ ਤੇ ਸ਼ਹਿਰ ਦੇ ਵੱਖਰੇ ਵੱਖਰੇ ਇਲਾਕੇ ਤੋਂ ਹੁੰਦੇ ਮੰਦਿਰ ਸਮਾਪਤ ਹੋਈ ਹੈ ਤੇ ਉਸ ਤੋਂ ਬਾਅਦ ਝੰਡੇ ਝੰਡੇ ਦੀ ਰਸਮ ਹੋਈ ਹੈ ਤੇ ਗੁਰੂ ਮਹਾਰਾਜ ਧਾਰਮਿਕ ਪ੍ਰੋਗਰਾਮ ਚੱਲਦੇ ਪਏ ਨੇ ਤੇ ਅਟੁੱਟ ਲੰਗਰ ਚੱਲਦਾ ਪਿਆ। ਕੱਲ ਵੀ ਚੱਲੇ ਤੇ ਅੱਜ ਵੀ ਚੱਲਿਆ।